ਹਾਂ।
ਤਾਏ ਦੀ ਬਰਸੀ ਕਿੱਦਣ ਆ?
ਐਤਵਾਰ ਨੂੰ।
ਤੇ ਮੇਰਾ ਵੀਰ, ਮੇਰੀ ਟਿਕਟ ਹੀ ਰਖਾ ਦੇ, ਮੈਂ ਬਰਸੀ ਤੇ ਜਾਣਾ ਯਾਰ।
ਕੋਈ ਭਾਜੀ ਟੱਕਰਦਾ ਤੇ ਪਹਿਲਾਂ ਇਹੀ ਪੁੱਛਦੇ ਆ, ਕੀ ਕੰਮ ਕਰਦੇ ਆ ਭਾਜੀ? ਕਿੱਦਾਂ ਪਾਕਿਸਤਾਨ ਵਾਲੀ ਕਹਿੰਦੇ ਕਹਾਵਤ ਸੱਚ ਹੋ ਗਈ ਉਹ।
ਮੈਂ ਕਿਹਾ ਵੀ ਵਿਹਲੇ ਆ।
ਹਾਂ।
ਵੀ ਜਾਣੀ ਕਿ ਤੁਸੀਂ ਇਹ ਗੱਲ ਕਹੋ ਵੀ ਛੱਡਿਓ ਨਾ, ਮਿਲਦਾ ਨਹੀਂ ਇਹ ਕੰਮ।
ਲਓ ਜੀ, ਭਾਜੀ ਟੱਕਰਿਆ, ਕਹਿੰਦਾ ਰੀਲ ਬਣਾਉਣੀ ਆ। ਖੜੇ ਸੀਗੇ, ਉਦੀ ਰੀਲ ਬਣਾਉਂਦੇ ਸੀ। ਕੀ ਕਹਿੰਦੇ ਭਾਜੀ ਫੇਰ?
ਰੀਲ ਤਾਂ ਬਣ ਗਈ ਸਾਰਾ ਕੁਝ। ਮੈਂ ਕਿਹਾ ਲੱਡੂ ਜਿਹਾ 10 ਲਏ ਭਾਜੀ ਨੇ ਅੰਦਰੋਂ।
ਟਿਮ ਹਾਰਟਨ ਵਾਲੇ?
ਆਹੋ, ਤੇ ਮੈਨੂੰ ਦੋ ਮਿਲੇ, ਚਾਰ ਤਾਂ ਪਤੰਦਰਾ ਵਿੱਚੋਂ ਤੂੰ ਖਾ ਗਿਆ। ਇੰਨੇ ਚ ਰੀਲਾਂ ਮੈਂ ਕਿਹਾ ਥੋੜੇ ਬਣਨੀਆਂ। ਕਹਿੰਦੇ ਗੱਲਾਂ ਕਰੋ ਕੋਈ ਗੱਲਾਂ।
ਹਾਂ। ਮਿੱਠੀਆਂ ਮਿੱਠੀਆਂ। ਇਹ ਤਾਂ ਸੀਗੇ ਵੀ ਨਿੱਕੇ ਨਿੱਕੇ ਜਿਹੇ ਹਨਾ ਇਹ ਤਾਂ।
ਬਣਦਾ ਕੁਛ ਨਹੀਂ, ਰੂੰ ਜਿਹਾ ਆ ਕੁਛ, ਅੰਦਰ ਜਾਊ ਤਾਂ ਗੱਲਾਂ ਆਉਗੀਆਂ।
ਜੀ ਅੱਜ ਲਾਲੀ ਲੈ ਕੇ ਆਇਆ ਵਾ, ਕਿਹੜਾ ਮਾਲ ਆ ਇਹ?
ਗਿਲਫੋਰਡ।
ਗਿਲਫੋਰਡ। ਤੇ ਇਧਰ ਨਾਲ ਭਾਜੀ ਹੁਣੀ, ਇਧਰ ਢੋਲਕੀ ਭਾਜੀ ਵੀ ਪਹੁੰਚਿਆ ਵਾ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਜੀ ਇਧਰ ਭਾਜੀ ਹੁਣਾਂ ਨੂੰ ਫੋਨ ਆਇਆ ਵਾ ਅਮਰੀਕਾ ਤੋਂ ਮੁੰਡੇ ਦਾ।
ਨਹੀਂ, ਮੇਰੀ ਗੱਲ ਸੁਣ।
ਹਾਂ।
ਤਾਏ ਦੀ ਬਰਸੀ ਕਿੱਦਣ ਆ? ਐਤਵਾਰ ਨੂੰ। ਤੇ ਮੇਰਾ ਵੀਰ, ਮੇਰੀ ਟਿਕਟ ਹੀ ਰਖਾ ਦੇ, ਮੈਂ ਬਰਸੀ ਤੇ ਜਾਣਾ ਯਾਰ। ਹੈਂ? ਉਹ ਨਹੀਂ ਨਹੀਂ, ਇਹ ਨਹੀਂ ਭਰਾਵਾ।
ਹਾਂ, ਟਿਕਟ ਰਖਾ ਦੇ।
ਟਿਕਟ ਰਖਾ ਦੇ ਤੂੰ।
ਹਾਂ।
ਫੇਰ ਏਦਾਂ ਕਰ, ਟਿਕਟ ਨਹੀਂ ਰਖਾਉਣੀ ਤਾਂ ਬੇਸਮੈਂਟ ਲਈ 1500 ਤੇ ਉਹੀ ਭੇਜ ਦੇ ਮੇਰਾ ਵੀਰ। ਹੈਂ?
ਉਹ ਕਰ ਦਵਾਂਗੇ।
ਨਹੀਂ, ਕਿੱਦਾਂ ਭੇਜੂਗਾ, ਕਾਹਦੇ ਤੇ ਤੂੰ?
ਕਾਹਤੇ ਭੇਜਾਂ ਉਹ?
ਦੱਸ, ਪਰ ਪਿੰਡ ਨਹੀਂ ਰੌਲੀ ਪਾਉਣੀ ਵੀ ਮੈਂ ਉਹਨੂੰ ਪੈਸੇ ਪਾਏ ਆ। ਏਦਾਂ ਆ ਗੁਪਤ ਦਾਨ ਏ, ਏਦਾਂ ਗੁਪਤ ਦਾਨ ਵਾਲੀ ਪਰਚੀ ਤੈਨੂੰ ਆਪਾਂ ਦੇ ਦੇਣੀ ਆ ਬਸ। ਇਹ ਨਾ ਹੋਵੇ ਤੂੰ ਘਰੇ ਸਾਲਿਆ ਪਹਿਲਾਂ ਮਾਤਾ ਆਪਣੀ ਨੂੰ ਫੋਨ ਕਰੇਂ।
ਪੁੱਛੇਂ, ਫੇਰ ਖਿੱਲੀਆਂ ਉਡਾਵੇਂ ਪਿੰਡ ਤੂੰ।
ਨਹੀਂ ਨਹੀਂ, ਤੂੰ 1000 ਡਾਲਰ ਫੜਾ ਕੇ ਤੇ ਤੇਰੀ ਮੰਮੀ ਸਾਡੇ ਦਰਾਂ 'ਚ ਬੈਠੀ ਹੋਵੇ, ਮੇਰੀ ਮਾਤਾ ਨੂੰ ਕਹਵੇ, "ਚਾਚੀ, 80,000 ਰੁਪਈਆ ਦੇ ਜਿਹੜਾ ਗੋਪੀ ਨੇ ਪਾਇਆ।" ਹੋਰ ਅੱਗੇ ਉਹ 2 ਕਿਲੋ ਦੁੱਧ ਸਾਡਿਓਂ ਲਿਜਾਂਦੇ ਆ, ਕਹਿਣਾ ਦੁੱਧ 5 ਕਿਲੋ ਕਰੋ।
ਪੈਸੇ ਸਾਲ ਦੇ ਐਡਵਾਂਸ ਦੇ ਤੇ ਕਹਿਣਾ ਤੁਹਾਨੂੰ।
ਆਹੋ। ਹੋਰ ਕਿੱਦਾਂ?
ਕੋਈ ਭਾਜੀ ਟੱਕਰਦਾ ਤੇ ਪਹਿਲਾਂ ਇਹੀ ਪੁੱਛਦੇ ਆ, ਕੀ ਕੰਮ ਕਰਦੇ ਆ ਭਾਜੀ? ਕਿੱਦਾਂ ਪਾਕਿਸਤਾਨ ਵਾਲੀ ਕਹਿੰਦੇ ਕਹਾਵਤ ਸੱਚ ਹੋ ਗਈ ਉਹ।
ਮੈਂ ਕਿਹਾ ਵੀ ਵਿਹਲੇ ਆ।
ਹਾਂ।
ਵੀ ਜਾਣੀ ਕਿ ਤੁਸੀਂ ਇਹ ਗੱਲ ਕਹੋ ਵੀ ਛੱਡਿਓ ਨਾ, ਮਿਲਦਾ ਨਹੀਂ ਇਹ ਕੰਮ। ਹੈਲੋ।
ਭਾਜੀ ਕਹਿੰਦਾ 6 ਦਿਨ ਕੰਮ ਤੇ ਜਾਈਦਾ, ਸੱਤਵੇਂ ਦਿਨ ਛੁੱਟੀ ਕਰੀਦੀ ਆ।
ਇਹ ਭਰਾ ਟੱਕਰਿਆ ਹੁਸ਼ਿਆਰਪੁਰ ਤੋਂ ਬੁੰਗਾ, ਬੁੰਗਾ ਪਿੰਡ ਭਾਜੀ?
ਭੁੰਗਾ, ਭੁੰਗਾ।
ਭੁੰਗਾ। ਤੇ ਤੁਹਾਡਾ ਭਾਜੀ?
ਤੂੜੀ
ਕਿੱਦਾਂ?
ਤੂੜੀ ਵਾਲਾ ਭੌਂਗ।
ਅੱਛਾ, ਭੁੰਗਾ।
ਭਾਜੀ ਮੇਰੇ ਖਿਆਲ ਨਾਲ ਆਪ ਤੂੜੀ ਵਾਲੇ ਭੁੰਗ ਚੋਂ ਨਿਕਲ ਕੇ ਆਇਆ ਲੱਗਦਾ।
ਇੱਧਰ। ਹੈਲੋ।
ਤੁਹਾਡਾ ਕਿਹੜਾ ਪਿੰਡ ਭਾਜੀ?
ਮੈਂ ਬਾਈ ਗੜ੍ਹਸ਼ੰਕਰ ਤੋਂ।
ਅੱਛਾ ਜੀ।
ਹਾਂਜੀ।
ਲਓ ਜੀ, ਇੱਧਰ ਭਾਜੀ ਹੁਣੇ ਹੈਗੇ ਗੜ੍ਹ ਸ਼ੰਕਰ ਤੋਂ, ਤੇ ਇਹ ਤਾਂ ਫਿਰ ਦੱਸਣ ਦੀ ਲੋੜ ਨਹੀਂ, ਕਹਿੰਦੇ ਧੁਲੇਤੇ ਵਾਲਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਭਾਜੀ?
ਤੇ ਇੱਧਰ ਮਗਰ ਨਬੂ ਕਦਾਂ ਪੀ ਲਈ ਕੌਫੀ ਕੂਫੀ ਹੈ?
ਹੋਰ ਸੁਣਾਓ ਕਿਵੇਂ ਆ ਜੀ, ਸਿਹਤਾਂ ਕਿਵੇਂ ਆ?
ਹਿਸਾਬ ਨਾਲ ਪੀਵੀਂ, ਇੱਥੇ ਤਾਂ ਪਾਵੇ ਵੀ ਹੈ ਨਹੀਂ, ਦੇਖ ਲਾ ਬਹਿਣ ਨੂੰ।
ਕਿੱਥੇ ਰਹਿੰਦੇ ਆ?
ਘਰ ਵੀ ਹੱਥ ਰੱਖ ਕੇ ਜਾਣਾ ਪੈਣਾ ਮਗਰ, ਦੇਖ ਲਾ ਵਿੱਚ। ਇਹਨੇ 5 ਮਿੰਟ ਹੀ ਰੋਕਣੀ ਐ ਇਹਨੇ।
ਕਿਉਂ ਕਰ ਕਦੇ ਸ਼ਾਮੀ ਟਾਈਮ ਟੂਮ ਕੱਢ ਕੇ।
ਹੋਰ
ਪੱਪੀ ਪੁੱਪੀ ਗਏ ਸਕਦੇ ਇੱਥੇ ਉਹ ਨਹੀਂ।
ਲਓ ਜੀ, ਭਾਜੀ ਟੱਕਰਿਆ, ਕਹਿੰਦਾ ਰੀਲ ਬਣਾਉਣੀ ਆ। ਖੜੇ ਸੀਗੇ ਉਦੀ ਰੀਲ ਬਣਾਉਂਦੇ ਸੀ। ਕੀ ਕਹਿੰਦੇ ਭਾਜੀ ਫੇ?
ਰੀਲ ਤਾਂ ਬਣ ਗਈ ਸਾਰਾ ਕੁਝ। ਮੈਂ ਕਿਹਾ ਲੱਡੂ ਜਿਹਾ 10 ਲਏ ਭਾਜੀ ਨੇ ਅੰਦਰੋਂ।
ਨਹੀਂ, ਟਿਮ ਹੋਟਰਨ ਵਾਲੇ।
ਆਹੋ, ਤੇ ਮੈਨੂੰ 2 ਮਿਲੇ, 4 ਦਾ ਪਤੰਦਰਾ ਵਿੱਚੋਂ ਤੂੰ ਖਾ ਗਿਆ।
ਹਾਂ
ਇੰਨੇ ਚ ਰੀਲਾਂ ਮੈਂ ਕਿਹਾ ਥੋੜੇ ਬਣਨੀਆਂ। ਕਹਿੰਦੇ ਗੱਲਾਂ ਕਰੋ ਕੋਈ ਗੱਲਾਂ।
ਹਾਂ,
ਆਹੋ, ਮਿੱਠੀਆਂ
ਮਿੱਠੀਆਂ ਮਿੱਠੀਆਂ।
ਇਹ ਤਾਂ ਸੀਗੇ ਵੀ ਨਿੱਕੇ ਨਿੱਕੇ ਜੇ ਹਨਾ ਇਹ ਤਾਂ।
ਬਣਦਾ ਕੁਛ ਨਹੀਂ, ਰੂੰ ਜਿਹਾ ਆ ਕੁਛ, ਅੰਦਰ ਜਾਊ ਤਾਂ ਗੱਲਾਂ ਆਉਗੀਆਂ। ਜਾਂ ਤਾਂ ਦੇਖ ਲੈ ਇੱਕ ਵਾਰੀ ਫੇਰ ਜਾ ਵੜਦੇ ਅੰਦਰ। ਬਾਕੀ ਹੋਰ ਚਲੋ ਠੀਕ ਆ ਮੇਰਾ ਵੀਰ ਹੈ,
ਇਹ ਮੇਰੇ ਖਿਆਲ ਨਾਲ ਭਾਜੀ ਖਰੇ ਪਾਰਟਨਰਸ਼ਿਪ ਪਾ ਲੈਣੀ ਤੁਸੀਂ ਜਿੰਨੀ ਵਾਰੀ ਆ ਗਏ ਇੱਥੇ।
ਚੰਗਾ ਫੇ ਹੈ।
ਗਾਂ ਭਾਜੀ ਅਗਲੇ ਸਾਲ ਪੱਕਾ ਪਾਣੀ ਹੈ ਨਾ?
ਚਲੋ ਭਾਜੀ ਠੀਕ ਆ ਜੀ, ਓਕੇ, ਮਿਲਦੇ ਆ।
ਹਾਂਜੀ ਜ਼ਰੂਰ ਪਾਵਾਂਗੇ ਮੇਰਾ ਵੀਰ।
ਪੱਕਾ ਅਗਲੇ ਸਾਲ।
ਜੇ ਮੈਨੂੰ ਨਹੀਂ ਪਿਆਰ ਦੇਣਾ, ਮੁੰਡੇ ਨੂੰ ਤਾਂ 100 ਰੁਪਈਆ ਦੇ ਦੇ ਯਾਰ, ਕੁਛ ਤਾਂ ਲਿਹਾਜ਼ ਕਰੋ।
ਭਾਜੀ ਇੰਡੀਆ ਦਾ ਦੇ ਸਕਦੇ ਆ, ਇੱਥੇ ਵਾਲਾ ਮੁਸ਼ਕਲ ਆ।
ਹਾਂ, ਫੇਰ ਆਪਾਂ ਵੀ ਨਹੀਂ ਲੈਣੇ ਇੰਡੀਆ ਵਾਲੇ 100 ਨਾਲ ਮਾਮਾ ਕੀ ਬਣਨਾ। ਗੱਲ ਤਾਂ ਅਸੀਂ ਤਾਂ ਇੱਧਰ ਵਾਲੇ ਖਰਚਣ ਦੇ ਆ ਹਨਾ, ਪੈਸੇ ਤੂੰ ਇੰਡੀਆ ਵਾਲੇ ਦੇਈ ਜਾਂਦਾ।
ਹੋਰ ਇੰਡੀਆ ਵਾਲੇ ਤਾਂ ਚੱਲਦੇ ਨਹੀਂ।
ਚੱਲ 50 ਹੀ ਦੇ ਯਾਰ, ਬਾਹਲੇ ਨਹੀਂ ਤਾਂ।
ਕੰਮ।
ਮੌਕੇ ਤੇ ਕੰਮ ਕਰ ਅੱਡਾ ਤੂੰ ਉਹ ਫੈਸਲਾ ਕਰਾਉਣਾ ਸਾਡਾ।
ਅੰਦਰ ਅੰਦਰ ਪਤਾ ਅੰਦਰ ਕਹੀ ਜਾਂਦਾ ਸੀ ਮੈਂ 9000 ਚੱਕਦਾ, ਇਹ ਤਾਂ ਲੱਗਦਾ ਨਾ 80-90 ਰੁਪਈਏ ਮਸਾਂ ਕਿਤੇ ਕੱਢਦਾ ਹੋਣਾ ਹਫ਼ਤੇ ਦੇ।
ਹਾਂ ਭਰਾ ਮਿਲੇ ਜੀ ਆਦਮਪੁਰ ਤੋਂ, ਤੇ ਭਾਜੀ ਹੁਣੀ ਕਹਿੰਦੇ ਕੰਮ ਦਾ ਪੁੱਛਦੇ ਸੀ, ਕਹਿੰਦੇ ਸੋਨਾ ਸੋਨਾ ਭਾਜੀ ਕਹਿੰਦਾ ਬਹੁਤ ਪਾਇਆ, ਰੱਖਣਾ ਨਹੀਂ ਕਿਸੇ ਨੇ।
ਮੈਂ ਕਿਹਾ ਜੇ ਇਦਾਂ ਹੀ 5-4 ਦਿਨ ਹੋਰ ਰਹਿ ਗਏ ਤਾਂ ਵਿਕ ਜਾਣਾ ਆ, ਸੋਨੇ ਦੀ ਨਾ ਫਿਕਰ ਕਰੋ ਤੁਸੀਂ।
ਭਾਜੀ ਗੱਡੀ ਲੈ ਕੇ ਆਇਆ, ਪੌੜੀਆਂ ਹੀ ਬਹੁਤ ਲੱਦੀਆਂ। ਭਾਜੀ ਨੂੰ ਪੁੱਛਿਆ ਕੰਮ ਕਾਹਦਾ ਵਾ, ਕਹਿੰਦਾ ਸਾਈਡਿੰਗ। ਹੋਰ ਕਿਹੜਾ ਸੀਗਾ ਭਾਜੀ ਕਹਿੰਦੇ?
ਸਾਈਡਿੰਗ ਬਾਈ ਬਈ ਕੰਧਾਂ ਕੁੰਧਾਂ ਬਾਹਰੋਂ ਤਿਆਰ ਕਰੀ ਦੀਆਂ।
ਜਿੱਦਾਂ ਇਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੋਈ ਪੰਛੀ ਜਾਂ ਦਰਖਤ 'ਚ ਫਸਦਾ ਆ, ਉਹਦੀ ਜਾਨ ਬਹੁਤ ਬਚਾਉਂਦੇ ਆ।
ਹਾਂ ਹਾਂ,
ਇਹਨਾਂ ਨੇ ਸਾਰੇ ਟ੍ਰੈਫਿਕ ਰੋਕ ਕੇ ਦਵਾ ਦਵਾ ਪੌੜੀਆਂ ਲਾ ਕੇ ਤਾਂ ਇਹਨਾਂ ਨੇ ਪੰਛੀ ਬਚਾਉਣਾ ਵੀ ਡੋਰ ਡੂਰ ਉਹਦੇ ਪੈਰਾਂ 'ਚੋਂ ਕੱਢਣੀ ਆ।
ਪੰਛੀ ਬਚਾਉਣਾ।
ਫਿਰ ਲੱਕੜਾਂ ਲੁੱਕੜਾਂ ਵੀ ਰੱਖੀ ਫਿਰਦੇ ਬਾਈ ਦਰਖਤ ਦੇ ਉੱਤੇ, ਉਹਦਾ ਖੁੱਡਾ ਵੀ ਬਣਾਈਦਾ।
ਤੇ ਹੁਣ ਕੰਮ ਕਾਰ ਕਿੱਦਾਂ ਭਾਜੀ ਨੂੰ ਦੱਸੋ ਫੇ ਹੁਣ ਕੀ ਆ ਜਿੱਦਾਂ ਪਲਾਨ ਤੁਹਾਡਾ ਅਗਲਾ?
ਕੰਮ ਮੈਂ ਤਾਂ ਕਹਿਣ ਦਿਆਂ ਵੀ ਨਾਲ ਦਿਹਾੜੀ ਦਿਹੂੜੀ ਲਵਾ ਦੇ, ਮੰਨਦਾ ਨਹੀਂ ਕੋਈ, ਯਕੀਨ ਹੀ ਨਹੀਂ ਕਰਦਾ। ਕਹਿੰਦੇ ਤੂੰ ਆਹ ਕੰਮ ਕਰਨਾ, ਵੀ ਮੈਨੂੰ ਹੋਰ ਇੱਥੇ ਮੈਨੇਜਰ ਰੱਖਣ ਲੱਗੇ
ਹੋਰ
ਭਾਜੀ ਐ ਨਾ ਵੀ ਐ ਨਾ ਵੀ ਆ ਸੋਨਾ ਸੋਨਾ ਜਿਹਾ ਲਾ ਕੇ ਕੱਪੜੇ ਥੋੜੇ ਇਦਾਂ ਦੇ ਪਾਓ ਨਾ, ਫਿਰ ਤਾਂ ਰੱਖਣਗੇ।
ਬੈਂਕ 'ਚ।
ਐਦਾਂ ਇਹ ਪਤਾ ਲੱਗੇ ਬਾਈ, ਇਹ ਬੂਟ ਐਦਾਂ ਦੇ ਪਾ ਭਾਜੀ, ਪਤਾ ਲੱਗੇ।
ਇਹ ਤਾਂ ਬਾਈ ਨਹੀਂ ਨਹੀਂ ਨਹੀਂ, ਫੇਰ ਮੈਂ ਪਿੰਡ ਨੂੰ ਮੁੜ ਜਾਣਾ, ਪੈਸੇ ਵੀ ਹੈ ਨਹੀਂ।
ਕਿਹੜੇ?
ਇਹ ਭੈਣ ਮਰਾਉਂਦੀ ਕੈਨੇਡਾ ਖੜ ਕੇ, ਆਪਾਂ ਮੁੜ ਜਾਣਾ। ਇਹ ਤਾਂ ਮਾਮਾ ਕੋਈ ਗੋਰਾ ਮਗਰ ਪੈ ਕੇ ਭੱਜੇ ਜਾਂਦੇ ਤੇ ਪੈਰ ਚੋਂ ਨਿਕਲ ਜਾਣਾ।
ਇਹਦਾ ਭਾਜੀ ਇਹਦਾ ਉਹ ਵੀ ਨਹੀਂ ਪਾਉਂਦੇ ਤੂੰ ਜਿਹੜੇ ਸਾਲੇ ਪੰਪ ਦੇ ਵਿੱਚ ਤੂੜੀ ਅੰਦਰ ਕਰਦੇ।
ਇਹਨੇ ਮੇਰੇ ਕਹਿਣਾ ਇਹਨੇ ਭਾਜੀ ਆਪਣਾ ਗਿੱਟੇ ਤੋੜ ਦੇਣੇ ਇਹਨੇ।
ਇਹ ਤਾਂ ਔਖਾ, ਇਹ ਪੰਛੀ ਦੀ ਕੀ ਜਾਨ ਬਚਾ ਲੂ, ਇਹ ਤਾਂ ਆਪਣੀ ਜਾਨ ਖਤਰੇ 'ਚ ਪਾਈ ਫਿਰਦਾ।
ਨਹੀਂ, ਇੱਧਰ ਪਹੁੰਚ ਗਏ ਜੀ ਪਕੌੜੇ ਤੇ ਬਾਕੀ ਭਾਜੀ ਹੁਣੀ ਕਹਿੰਦੇ ਸੀ, ਭਾਜੀ ਹੁਣਾਂ ਨੂੰ ਦਿਖਾਉਣਾ ਕਹਿੰਦੇ। ਭਾਜੀ ਹੁਣੀ ਆਏ ਆ ਭੁੱਲਰਾਂ ਤੋਂ।
ਭੁੱਲਰਾਂ ਤੋਂ ਭਾਜੀ ਹੁਣੀ।
ਭਾਜੀ ਦੇ ਪਿੰਡੋਂ ਗਵਾਂਢੀ ਆ ਨਾ।
ਚੱਕੋ ਭਾਜੀ ਪਕੌੜਾ, ਮੈਂ ਕਿਹਾ ਆਏ ਤਾਂ ਸਾਡੇ ਲਈ ਇੱਕ ਅੱਧਾ ਪੀਸ ਲੈ ਲਾ ਮੇਰਾ ਵੀ। ਨਹੀਂ, ਹੋਰ ਲੈ ਲਾ, ਕੋਈ ਚੱਕਰ ਨਹੀਂ।
ਇਹ ਤਾਂ ਗਰਮ ਆ ਹਜੇ।
ਕੋਈ ਨਹੀਂ, ਗਰਮ ਆ ਤਾਂ ਫਰੀ ਦੇ ਆ ਨਾ, ਮੂੰਹ ਵੀ ਲੂਹ ਹੋ ਗਿਆ, ਕੋਈ ਚੱਕਰ ਨਹੀਂ। ਚੱਕ ਦੇ ਕੰਮ ਨੂੰ ਸੁੱਕੀ, ਚੱਕ ਯਾਰ। ਪਤਾ ਨਹੀਂ ਹੁੰਦਾ, ਕਈ ਵਾਰੀ ਅਗਲਾ ਪਲੇਟ ਵੀ ਚੱਕ ਕੇ ਨਿਕਲ ਜਾਂਦਾ ਹੁੰਦਾ ਬਾਹਰ ਨੂੰ।
ਨਬੂ ਓਏ।
ਮੇਰਾ ਵੀਰ।
ਨਿੱਕਰਾਂ ਲਿਆਂਦੀਆਂ ਤੂੰ ਵਾਧੂ, ਹੋਰ ਨਾ ਉਹੀ ਕੰਮ ਕਰੀ। ਚੱਕੋ ਭਾਈ।
ਨਹੀਂ, ਇੱਥੇ ਕਿਹੜੇ ਕਿਹੜੇ ਦਿਨ ਕੱਪੜੇ ਧੋਂਦੇ, ਮੇਰੇ ਤਾਂ ਕੱਛੇ ਵੀ ਸਾਰੇ ਲਿਬੜੇ ਪਏ।
ਲਓ ਜੀ, ਕਿਹੜੇ ਭਾਜੀ ਮੋਤੀ ਪੁੰਨ ਕਹਿੰਦੇ ਪਿਛਲੇ ਜਨਮਾਂ 'ਚ ਕੀਤੇ ਆ, ਤਾਰੇ ਆ ਤੇ ਕੀ ਕਹਿੰਦੇ ਹੁੰਦੇ ਆ, ਮੋਤੀ ਪੁੰਨ ਕੀਤੇ ਆ।
ਮੋਤੀ ਦਾਨ ਕੀਤੇ ਆ।
ਹਾਂ, ਜਿਹੜੇ ਇਦਾਂ ਨਾਲ ਚਾਹਾਂ। ਆ ਜਾਓ ਭਾਜੀ, ਚੱਕੋ ਪਕੌੜੇ ਪਕੌੜੇ, ਅਸੀਂ ਤਾਂ ਖਾਂਦੇ ਰਹੀਦਾ। ਨਹੀਂ ਇੱਕ
ਅਸੀਂ ਪਹਿਲੀ ਵਾਰੀ ਖਾ ਲੈਂਦੇ ਆ।
ਨਹੀਂ, ਇੱਕ ਹੋਰ ਕੀ ਕਹਿੰਦੇ ਸੀ ਭਾਜੀ ਤੁਸੀਂ?
ਮੈਂ ਕਿਹਾ ਵੱਡੇ ਵੱਡੇ ਪੀਸ ਚੱਕੀਂ, ਕਰਿਆਟੀ ਕੱਚੀ ਆ ਉਹਨਾਂ 'ਚ।
ਲੋ ਜੀ, ਚਾਹਾਂ, ਪਕੌੜੇ, ਕੋਕ, ਰਹਿ ਕੀ ਗਿਆ ਭਾਜੀ ਹੁਣ?
ਬਾਕੀ ਬਰਫੀ ਆਉਣ ਲੱਗੀ ਸਪੈਸ਼ਲ।
ਹਾਂ।
ਆਪਣੇ ਜਿਹੜੀ ਆਪ ਬਣਾਉਂਦੇ ਇਹ ਸਪੈਸ਼ਲ ਬਰਫੀ ਇਹਨਾਂ ਦੀ।
ਬਿਰਜੂ ਵਾਲੀ। ਅੱਛਾ। ਓ ਜੀ, ਇੱਧਰ ਭਾਜੀ ਕਹਿੰਦਾ ਮੈਨੂੰ ਨਾ ਲਿਆ। ਚਲੋ ਇੱਧਰ ਦੱਸ ਦਿੰਦੇ ਆ, ਕਹਿੰਦਾ ਮੈਨੂੰ ਨਾ ਰੂਮ 'ਚ।
ਛੱਡਣ ਆਏ ਭਾਜੀ।
ਹਾਂਜੀ, ਭਾਜੀ ਹੁਣਾਂ ਦੇ ਨਾਲ।
ਬੂਟ ਲਾਹ ਕੇ ਇੱਥੇ ਰੱਖਣੇ ਆ।
ਹਾਂ।
ਤੇ ਜਰਾਬਾਂ ਡੇਲੀ ਧੋਤੀਆਂ ਮੈਂ ਕਿਹਾ ਪਾਉਣੀਆਂ ਆ, ਮੁਸ਼ਕ ਨਾ ਆਵੇ।
ਹਾਂ।
ਬਾਥਰੂਮ ਪੂਰਾ ਕਲੀਨ ਰੱਖਣਾ।
ਅੱਛਾ।
ਬਾਕੀ ਭਾਜੀ ਹੁਣਾਂ ਦਾ ਕੁੱਕ ਅੰਦਰ ਰਹਿੰਦਾ ਤੇ ਉਹਦੀ ਰੋਟੀ ਕੱਢ ਕੇ ਨਹੀਂ ਖਾਣੀ, ਆਪ ਦੀ ਬਣਾਉਣੀ ਆ। ਠੀਕ ਆ।
ਇਹ ਰੂਲ ਆ।
ਦੱਸ ਦਿੰਦੇ ਆ।
ਇਹ ਲਿਖ ਲਓ ਭਾਜੀ ਹੁਣ ਤੁਸੀਂ ਵੀ ਕਾਪੀ ਤੇ।
ਜਦੋਂ ਆ ਫਰਿੱਜ ਲਾਉਣੀ ਆ, ਖਿਆਲ ਨਾਲ, ਇਹਦੇ ਵਿੱਚ ਇਹਦਾ ਕਈ ਵਾਰੀ ਉਂਗਲ ਆ ਜਾਂਦੀ ਆ, ਖਿਆਲ ਨਾਲ ਲਾਉਣੀ ਆ, ਠੀਕ ਆ।
ਭਾਜੀ ਕਹਿੰਦਾ ਮੈਨੂੰ ਮੂੰਹ ਨਾ ਲਿਆਇਓ।
ਲੱਗੀ ਤਾਂ ਫਰਿੱਜ ਦਾ ਡਰਾਅ ਜਿਹਾ ਕੱਢ ਕੇ ਆਪ ਵਿੱਚ ਬਹਿ ਗਈ, ਬਾਹਰ ਹੀ ਸੌਣਾ।
ਗਰਮੀ ਆਉਣ ਵਾਲੀ ਆ ਜਿੱਦਾਂ।
ਨਹੀਂ ਨਹੀਂ ਨਹੀਂ, ਉਹ ਕੰਮ ਨਹੀਂ ਕਰਨਾ ਭਾਜੀ। ਤੇ ਬਾਕੀ ਹੋਰ ਕੁਝ ਪੁੱਛ ਸਕਦੇ ਆ ਜੇ ਪੁੱਛਣਾ ਸੀ, ਜਾਣਾ ਹੋਵੇ ਭਾਜੀ।
ਨਹੀਂ, ਕੋਈ ਨਾ, ਤੁਸੀਂ ਜਾਓ, ਬਾਕੀ ਮੈਂ ਆਪ ਹੀ ਦੇਖ ਲੈਣਾ।
ਠੀਕ ਹੈ।
ਚਲਿਏ। ਉਦੋਂ ਤਾਂ ਭਾਜੀ ਕਹਿੰਦਾ ਪਕੌੜਾ ਖਾਣੋਂ ਨਹੀਂ ਹਟਦਾ। ਚਲੋ ਚਲੋ ਕਰੋ ਹੁਣ, ਪਕੌੜਿਆਂ ਜੋਗਾ ਕੰਮ ਵੀ ਕਰ ਲਓ। ਚਲੋ ਚਲੋ ਭਾਜੀ। ਭਾਜੀ, ਪਕੌੜਿਆਂ 'ਚ ਲੂਣ ਸਹੀ ਸੀ? ਆ ਲੈ, ਤੇਤੋਂ ਨਹੀਂ ਹੋਣਾ ਭਾਜੀ ਕੰਮ। ਲੂਣ ਕਿੱਦਾਂ ਸਹੀ ਸੀ, ਮਿਰਚ ਮਸਾਲਾ? ਲਓ ਜੀ, ਕਹਿੰਦੇ ਰੱਖ ਤੇ ਇੱਧਰ ਸਟੈਂਡ। ਭਾਜੀ, ਹੁਣ ਰੱਸੀ ਆਪਣੇ ਤੋਂ ਛੋਟੀ ਆ, ਇੱਧਰ ਲੱਤਾਂ ਲਮਕਾ ਕੇ ਬਹਿ ਜਾ ਫੜ ਕੇ। ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਇਹ ਪਕੌੜਿਆਂ ਵਾਲੀਆਂ ਤਰੱਕੀਆਂ ਆ। ਇਹ ਤੇ ਗਾਣਾ ਲਾ ਦੇਣਾ, ਉਹ ਸਹੁੰ ਰੱਬ ਦੀ ਬਿਸ਼ਨ ਪੁਰੇ ਸਾਨੂੰ ਮਹਿੰਗੀ ਪਈ ਕੈਨੇਡਾ।
ਬਸ ਜੀ।
ਜੀ ਪਹੁੰਚੇ ਭਾਜੀ ਹੁਣੀ ਕਹਿੰਦੇ, ਕਹਿੰਦਾ ਭਾਜੀ ਜਲੇਬੀਆਂ ਸਿੱਖ ਲਓ। ਮੈਂ ਤਾਂ ਕਹਿੰਦਾ ਜਲੇਬੀਆਂ ਦੇਖੋ ਨਾ ਨਿਕਲਦੀਆਂ ਐਨ ਪੂਰੀਆਂ।
ਜਲੇਬੀਆਂ ਜਿੱਦਾਂ ਵਿੰਗੀਆਂ ਨਹੀਂ ਬਣਨੀਆਂ।
ਹਾਂ।
ਆਪਾਂ ਤਾਂ ਸਾਲ ਚ ਐਨ ਸਿੱਧੀਆਂ ਬਣਾਵਾਂਗੇ ਇਦਾਂ।
ਹਾਂ, ਕਿਹੜੀ?
ਸਾਲ ਦੇ ਵਿੱਚ।
ਹਾਂ, ਸਿੱਧੀਆਂ।
ਸਾਲ ਲਾ ਕੇ ਐਨ ਸਿੱਧੀ ਜਲੇਬੀ।
ਨਹੀਂ ਦੇਖੋ ਤਾਂ ਉਦਾਂ ਮਾੜਾ ਜਿਹਾ ਕੱਢ ਕੇ ਉਦਾਂ ਕੁਝ ਹੁੰਦਾ ਆ। ਮਸ਼ੀਨ ਜੀ ਵਧੀਆ ਆ ਨਾ।
ਨਹੀਂ, ਸੁਖਬੀਰ ਬਾਦਲ ਨੂੰ ਲਿਆਈਏ, ਉਹ ਬਹੁਤ ਸੋਹਣੀਆਂ ਕੱਢਦਾ ਜਲੇਬੀਆਂ। ਉਹਨੂੰ ਦੱਸ ਦੇ ਨਾਲੇ ਕੰਮ ਹੈਗਾ ਇੱਥੇ, ਆ ਜਾ ਸਰੀ ਜਦੋਂ ਵੀ। ਪੰਜਾਬ 'ਚ ਵੋਟਾਂ ਵੂਟਾਂ ਤਾਂ ਪੈਣੀਆਂ ਨਹੀਂ ਹੁਣ, ਇੱਧਰ ਸਾਡੇ ਨਾਲ ਹੀ ਧੱਕੇ ਖਾ ਆ ਕੇ। ਹਾਂਜੀ।
ਹਾਂਜੀ।
ਭਾਈ ਉਹ ਮੁੰਡਾ ਹੈ ਨਹੀਂ ਕਹਿੰਦਾ ਉਹ।
ਕਿੱਥੇ ਗਿਆ ਉਹ?
ਕਦਾਂ ਆਉਣ ਜਲੇਬੀਆਂ? ਟੁਲਟ ਟੁਲਟ ਜਾਇਆ ਇੱਕ ਅੱਧੀ ਵਾਰੀ ਹੋ ਜਾਵੇ ਜਲੇਬੀਆਂ ਦੁਆਲੇ। ਹੋਰ ਭਾਜੀ ਕਿਦਾਂ ਦਾ ਲੱਗਾ ਅੱਜ? ਅੱਜ ਕੀ ਫੀਲ ਹੋ ਰਿਹਾ? ਲੋਕਾਂ ਨੂੰ ਵੀਡੀਓ ਪਾਉਂਦੇ ਆ, ਦਿਖਾਉਂਦੇ ਆ।
ਬਹੁਤ ਵਧੀਆ ਫੀਲ ਹੁੰਦਾ।
ਸਹੁੰ ਰੱਬ ਦੀ ਕਿਸ਼ਨ ਕੋਰੇ ਸਾਨੂੰ ਮਹਿੰਗੀ ਪਈ ਕੈਨੇਡਾ।
ਕੈਨੇਡਾ।
ਹਾਂ।
ਔਰੰਜ ਦਾ ਗਲਾ।
ਪੀਜ਼ਾ ਪਤੰਦਰਾ, ਗੋਲ ਗੱਪੇ।
ਹਾਂ।
ਗੋਲਗੱਪੇ ਖਾਣੇ, ਗੋਲਗੱਪੇ ਖਾ ਲਾ।
ਚਾੜ੍ਹੀ ਜਾਓ ਜੋ
ਮੁੜ ਕੇ ਮਾਮਾ ਭਾਜੀ ਨੇ ਐਂਗਲ ਚੱਕਣ ਸਾਨੂੰ ਲੈ ਜਾਣਾ ਨਾਲ। ਉਹ ਗ੍ਰੈਲ ਦੇ ਪੈਰ ਤੇ ਵੱਜਣ ਲੱਗੀ। ਰੱਖ ਲੈ ਇਹਨੂੰ ਕਦੇ।
ਜੀ ਕਿੱਦਾਂ ਜੂਸ ਸਵਾਦ ਸੀ?
ਜੂਸ ਤਾਂ ਸਵਾਦ ਸੀਗਾ, ਹੁਣ ਜਦੋਂ ਦੋ ਲੈ ਕੇ ਤੇ ਇੱਕ ਸਾਈਡ ਨੂੰ ਚੜ੍ਹਦੇ, ਇੱਧਰੋਂ ਬੱਖੀ ਵੀ ਚੜ੍ਹਦੀ ਨਾਲ।
ਤੇ ਪਕੌੜਿਆਂ ਨੇ ਮਰਾਤੇ। ਚਲੋ ਜੂਸ ਤਾਂ ਮੇਰੇ ਖਿਆਲ ਨਾਲ ਦੋ ਕੁ ਗੇੜਿਆਂ ਨਾਲ ਹੋ ਗਿਆ ਥੱਲੇ। ਹੋ ਗਿਆ ਕਹਿੰਦੇ। ਜੀ ਅੱਜ ਲਾਲੀ ਲੈ ਕੇ ਆਇਆ ਵਾ, ਕਿਹੜਾ ਮਾਲ ਆ ਇਹ?
ਗਿਲਫੋਰਡ।
ਗਿਲਫੋਰਡ। ਤੇ ਇੱਧਰ ਨਾਲ ਭਾਜੀ ਹੁਣੀ, ਇੱਧਰ ਢੋਲਕੀ ਭਾਜੀ ਵੀ ਪਹੁੰਚਿਆ ਵਾ। ਤੇ ਬਾਕੀ ਲਾਲੀ ਹੁਣੀ ਕਹਿੰਦੇ ਦੁਕਾਨਾਂ ਤੁਹਾਨੂੰ ਕਹਿੰਦੇ ਦਿਖਦਾ ਲਾਲੀ ਕਿੱਦਾਂ ਮਾਹੌਲ ਕਿੱਦਾਂ ਦਿਖਾ ਦਈਏ। ਇੰਨੀਆਂ ਦੁਕਾਨਾਂ ਤੁਸੀਂ ਮੇਰੇ ਖਿਆਲ ਨਾਲ ਭਾਈ ਫਤਿਹ ਦੇ ਮੇਲੇ ਤੇ ਹੀ ਦੇਖੀਆਂ ਸੀ। ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ ਗਾਂਹ ਗਾਂਹ।
ਜਾਂ ਵਾਸ਼ਰੂਮ ਜਾਇਆ। ਉਹ ਸਟਾਰ ਬੱਗ ਤੇ ਚੱਲੀਏ।
ਕਿਹੜਾ?
ਸਟਾਰ ਬੱਗ।
ਭਲਵਾਨ ਦੇ ਕਹਿਣਾ
ਉਹ ਕਹਿੰਦਾ ਨਹੀਂ ਕਿੱਥੇ ਆ? ਮਾਡਲ ਟਾਊਨ ਆ, ਸਟਾਰ ਬੱਗ ਤੇ ਆ। ਕਹਿੰਦਾ ਆਪਾਂ ਪਿੰਡ ਕਹੀ ਜਾਈਦਾ, ਆਪਾਂ ਇੰਨੇ ਸੋਹਣੇ, ਇੱਥੇ ਤਾਂ ਮੁੰਡੇ ਬਹੁਤ ਸੋਹਣੇ ਸੋਹਣੇ ਫਿਰਦੇ ਆ।
ਲਓ ਜੀ, ਹੋ ਗਈ ਗੁੱਡ ਮਾਰਨਿੰਗ। ਭਾਜੀ ਹੁਣੀ ਚੱਲੇ ਆ। ਬੰਦ ਕਰਿਓ ਭਾਜੀ ਮਾੜਾ ਜਿਹਾ। ਦੇਸ ਪੰਜਾਬ ਰੈਸਟੋਰੈਂਟ।
ਹਾਂਜੀ, ਜਿਹਨੇ ਮਿਲਣਾ ਤੇ ਉੱਥੇ ਆ ਜਾਓ।
ਨਹੀਂ ਭਾਜੀ, ਉਹ ਤਾਂ ਕਿੱਦਾਂ ਇੱਕ ਦਿਨ ਉੱਦਾਂ ਪਕੌੜੇ ਖਿਲਾ ਕੇ ਤੇ ਗਲਤ ਕੰਮ ਕੀਤਾ।
ਗਲਤ ਕੀਤਾ। ਉਹ ਕੱਢ ਲਏ ਉਹਨਾਂ ਨੇ ਉੱਥੇ, ਜਾਣੀ ਕਿ ਘਰੇ ਨਹੀਂ ਲਿਆਉਣ ਦਿੰਦੇ ਕੁਛ ਵੀ।
ਇੱਥੇ ਚੱਕਵਾਂ ਹੈ ਨਹੀਂ ਕੁਛ, ਖਾਣ ਖਾਣਾ ਹੀ ਆ।
ਤੇ ਕੱਢ ਲੈਂਦੇ ਉੱਥੇ।
ਦਾ ਇਹ ਮਤਲਬ ਹੈ ਵੀ ਘਰ ਤੱਕ ਨਹੀਂ ਆਉਣ ਦੇਣਾ।
ਹਾਂ।
ਉਹਨਾਂ ਨੇ ਜਿੰਨਾ ਖਿਲਾਇਆ ਉੱਥੇ ਹੀ ਕੱਢ ਲੈਣਾ ਆ।
ਹਾਂ, ਨਹੀਂ ਇੱਥੇ ਜਿੱਦਾਂ ਧੋਣ ਦੀ ਹੈਗੀ ਲੋੜ ਕੱਪੜੇ ਕੁਪੜੇ ਭਾਜੀ ਕਿੱਦਾਂ ਹੁਣ?
ਕੱਪੜਿਆਂ ਦਾ ਇੱਥੇ ਕੀ ਧੋਣਾ? ਏਦਾਂ ਹੀ ਲਾਹ ਕੇ ਤੇ ਜਾਣੀ ਕਿ ਹਵਾ ਜਿਹੀ ਫਿਰਾਈ ਜਾਓ।
ਜਰਾਬਾਂ ਜਰੂਬਾਂ ਨੂੰ?
ਜਰਾਬਾਂ ਨੂੰ ਵੀ ਸਮੈਲ ਆਉਂਦੀ, ਦੂਜੇ ਤੀਜੇ ਦਿਨ ਚੱਕ ਕੇ ਏਦਾਂ ਬਦਲ ਬਦਲ ਕੇ ਪਾਈ ਜਾਓ, ਰੰਗ ਬਦਲੀ ਜਾਓ।
ਹਾਂ।
ਵੀ ਇੱਕ ਜਨਤਾ ਦੀ ਨਿਗਾਹ 'ਚ ਇਹ ਹੋਵੇ ਵੀ ਕੱਪੜੇ ਬਦਲੇ, ਨਹੀਂ ਤਾਂ ਫਿਰ ਟਿੱਚਰਾਂ ਜਿਹੀਆਂ ਕਰਨ ਲੱਗ ਪੈਂਦੇ ਵੀ ਇੱਕੋ ਹੀ।
ਕੱਲ੍ਹ ਦੀ ਉਹ ਪਾਈ ਆ, ਆਹ ਪਾਈ ਆ ਨਾ।
ਆਹੋ। ਅਰੇ ਆ ਮੈਂ ਕੱਲ੍ਹ ਜੀ ਉਹ ਆਪਣੇ ਬਲੈਕ ਸੀਗੀ ਮੇਰੀ ਜੈਕਟ, ਦੱਸ ਦਵਾਂ, ਅੱਜ ਨੀਲੀ ਆ।
ਉਹ ਫੋਟੋ 'ਚ ਕਈ ਵੇਲੇ ਵੀ ਬਲੈਕ ਆ ਜਾਂਦੀ ਹੁੰਦੀ ਨ੍ਹੇਰੇ ਨੂਰੇ 'ਚ, ਲੋਕਾਂ ਨੇ ਦੁਬਾਰਾ ਕਹਿ ਦੇਣਾ।
ਨਹੀਂ, ਆਪ ਦੱਸ ਦਿਆ ਕਰਨਾ ਨਾਲ।
ਤੇ ਭਾਜੀ ਹੁਣੀ ਹੋ ਗਏ ਜੀ ਤਿਆਰ, ਹੁਣ ਚੱਲੇ ਕਹਿੰਦੇ ਦੇਸ ਪੰਜਾਬ। ਸਾਈਡ ਬੈਗ ਚੱਕ ਭਾਜੀ, ਸਾਈਡ ਬੈਗ ਆਹ ਦੇ।
ਇਹਨੂੰ ਸਾਈਡ ਤੇ ਹੀ ਲੱਗਾ ਰਹਿਣ ਦੇ।
ਗੂਚੀ ਦਾ।
ਇਹਨੇ ਤਾਂ ਹਾਲਾਤ ਮਾੜੇ ਕਰਾਏ ਆ।
ਹਾਂ।
ਇਹਦੇ ਬਲੈਤੀਏ ਉਤਰਦੇ ਹੁੰਦੇ ਸੀ ਏਦਾਂ ਪਾ ਪਾ ਕੇ, ਕਹਿਣਾ ਯਾਰ ਅਸੀਂ ਕਦੋਂ ਪਾਵਾਂਗੇ।
ਹਾਂ।
ਇਹ ਸਾਈਡ ਤੇ ਚੰਗੇ ਆ। ਇਹ ਤਾਂ ਮੈਂ ਜਾਣ ਲੱਗੇ ਨੇ ਵਿੱਚ ਸਮਾਨ ਕੱਢ ਲੈਣਾ, ਸੱਟ ਕੇ ਜਾਣਾ ਇੱਥੇ।
ਅੱਛਾ।
ਜੇਬਾਂ 'ਚ ਪਾ ਲੈਣਾ ਮੈਂ ਤਾਂ।
ਸਮਾਨ, ਪਾਸਪੋਰਟ ਪੂਸਪੋਰਟ?
ਸਭ ਕੁਛ ਏਦਾਂ ਹੀ ਜੇਬਾਂ 'ਚ ਪਾ ਕੇ।
ਤੇ ਸੱਟ ਕੇ ਜਾਣਾ ਨਾ ਇਹ।
ਇਹ ਸੱਟ ਜਾਣਾ।
ਨਹੀਂ, ਸੋਨਾ ਸੋਨਾ ਕਿੱਧਰ ਗਿਆ ਭਾਜੀ ਹੁਣ? ਅੱਗੇ ਤਾਂ ਲੋਕੀ ਕਹਿੰਦੇ ਏਦਾਂ ਸੋਨਾ ਪਾਇਆ। ਅਲਾਰਮ ਵੱਜ ਗਿਆ ਸੀਗਾ ਭਾਜੀ 10 ਵਜੇ ਦਾ।
10 ਵਜੇ ਦਾ।
10 ਵਜੇ ਦਾ ਅਲਾਰਮ ਵੱਜ ਗਿਆ।
ਸੋਨੇ ਸੋਨੇ ਹੁਣੀ ਪਿਘਲ ਗਏ ਹੁਣ।
ਭਸਮਾਂ ਪਿਘਲ ਗਈਆਂ ਸੋਨੇ ਵਾਲੀਆਂ।
ਵਾਪਸੀ ਟਿਕਟ ਕਰਾਉਣੀ ਆ।
ਤੇ ਗੋ ਫੰਡ ਚਲਾਉਂਦੇ ਆ ਤੂੰ ਸਾਰੇ ਭਰਾ ਜਿੰਨੇ ਵੱਧ ਤੋਂ ਵੱਧ ਸਹਿਯੋਗ ਕਰਿਓ, ਪੋਸਟ ਨੂੰ ਸ਼ੇਅਰ ਕਰਿਓ ਦੱਬ ਕੇ, ਤੇ ਹੋਰ ਕੀ ਕਰਿਓ?
ਜਾਣੀ ਕਿ ਏਦਾਂ ਵੀ ਪੰਜੀ ਚਾਹੇ ਮੈਨੂੰ ਬਚੇ ਨਾ, ਲੱਖ ਖੰਡ ਘਾਟੇ 'ਚ ਚੱਲ ਜਾਵਾਂ, 12 ਕੁ ਲੱਖ ਖਰਚਾ ਆ, 11 ਕੁ ਪੂਰਾ ਕਰਾ ਦਿਓ ਕਿਸੇ ਤਰ੍ਹਾਂ।
ਫੇਰ ਮੁੜਨਾ ਪੰਜਾਬ ਨੂੰ।
ਆਹੋ।
ਖਾਲੀ ਹੱਥ ਨਹੀਂ ਤੂੰ ਜਾਣਾ ਫੇਰ।
ਜਾਈਏ ਭਾਵੇਂ ਘਾਟੇ 'ਚ ਹੀ।
ਹਾਂ।
ਪਰ ਏਦਾਂ ਆਹ ਰਗੜਾ, ਇਹਨੂੰ ਘਾਟਾ ਨਹੀਂ ਕਹਿ ਸਕਦੇ, ਤੇ ਰਗੜਾ ਵੱਜਾ।
ਲਓ ਜੀ, ਤੇ ਹੁਣ ਕਦੋਂ ਆਉਣਾ ਭਾਜੀ ਫੇਰ ਦੇਸ ਪੰਜਾਬ ਤੋਂ ਉੱਥੋਂ?
ਦੇਖੋ ਹੁਣ ਬਹਿੰਦੇ ਆ ਉੱਥੇ, ਮੈਂ ਫਿਰ ਏਦਾਂ ਆ, ਮੈਨੂੰ ਉਹ ਜਿੱਦਾਂ ਰਿਸੈਪਸ਼ਨ ਤੇ ਬਿਠਾਲਦੇ, ਫਿਰ ਮੈਂ ਉੱਥੇ ਕਸਟਮਰ ਅਟੈਂਡ ਕਰਨੇ ਹੁੰਦੇ, ਕਿਉਂ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਪ੍ਰੋਬਲਮ ਆ।
ਹਾਂ।
ਫਿਰ ਮੈਨੂੰ ਗੋਰਿਆਂ ਦੇ ਨਾਲ ਗੱਲਬਾਤ ਕਰਨੀ ਪੈਂਦੀ ਆ।
ਅੱਛਾ।
ਹਾਂ ਜੀ।
ਤੇ ਬਾਕੀ ਸਮੋਸੇ
ਜਿਹੜੇ ਪੰਜਾਬੀ ਆਉਂਦੇ ਆ, ਉਹਨਾਂ ਦਾ ਆਰਡਰ ਮੇਰੇ ਤੋਂ ਨਹੀਂ ਲਿਆ ਜਾਂਦਾ।
ਹਾਂ, ਗੋਰਿਆਂ ਦਾ ਤੁਸੀਂ ਲੈਂਦੇ ਹੋ।
ਗੋਰਿਆਂ ਦਾ ਆਰਡਰ ਆਪਾਂ ਲਈਦਾ ਆ।
ਠੀਕ ਆ ਜੀ।
ਆਹੋ।
ਲਓ ਜੀ, ਪਹੁੰਚ ਗਏ ਕਹਿੰਦੇ ਕਿੱਥੇ ਭਾਜੀ?
ਲੱਕੜ ਵਾਲੇ ਪੁਲ ਤੇ।
White rock.
ਜਿਹੜਾ ਜਾਣੀ ਕਿ ਅਮਰੀਕਾ ਨਾਲ ਟੱਚ ਹੋਣ ਵਾਲਾ ਥੋੜਾ ਜਿਹਾ ਮੂਹਰਿਓਂ ਰਹਿੰਦਾ ਆ। ਤੇ ਹੁਣ ਇਹ ਮਿਣਤੀ ਮੁਣਤੀ ਮਾਰਦੇ ਆ ਵੀ ਕਿੰਨਾ ਕੁ ਏਰੀਆ, ਉਸ ਹਿਸਾਬ ਨਾਲ।
ਫੀਤਾ ਗੱਡੀ 'ਚ ਹੀ ਰਹਿ ਗਿਆ।
ਫੀਤਾ ਵੱਡਾ ਗੱਡੀ 'ਚ ਰਹਿ ਗਿਆ।
ਕਰਮਾ ਨਾਪ ਲਈਏ ਕਰਮਾ।
ਗੋਲੇ ਹੁਣਾਂ ਨੂੰ ਕੰਮ ਮਿਲ ਜੂ, ਇੰਡੀਆ 'ਚੋਂ ਲੱਕੜ ਮੰਗਾਉਣੀ ਆ ਆਪਾਂ, ਜਿਹੜੀ ਮੂਹਰੇ ਜੋੜਨੀ ਆ, ਜਦੋਂ ਲੱਕੜ ਦਾ ਪੁਲ ਆ। ਬਾਕੀ ਚੰਗੀ ਤਰ੍ਹਾਂ ਦਿਖਾ ਲਵੀਂ, ਗੋਲਾ ਵੀ ਦੇਖ ਲਊਗਾ, ਉਹ ਤਰਸਿਆ ਪਿਆ। ਉਦੋਂ ਤਾਂ ਮਾਮਾ ਕਹਿ ਦਿੰਦਾ ਸੀ, "ਚਲੋ ਮੈਨੂੰ ਕੁੱਲੂ ਘੁਮਾ ਲਿਆਓ, ਮਨਾਲੀ ਘੁਮਾ ਲਿਆਓ।"
ਭਾਜੀ ਹੁਣੀ ਕਹਿੰਦੇ ਸੀ, ਇੱਧਰ ਕਿਹੜੇ ਭਾਜੀ ਹੁਣੀ ਕਹਿੰਦੇ ਸੀ ਗੋਲੇ ਬੁੱਧੂ ਹੁਣਾਂ ਨੂੰ ਨਹੀਂ ਲਿਆਂਦੇ।
ਗੋਲੇ ਬੁੱਧੂ ਨੂੰ ਮੈਂ ਕਿਹਾ ਇੰਡੀਆ 'ਚ ਤਾਂ ਬਥੇਰਾ ਘੁਮਾਇਆ, ਇੱਥੇ ਸੌਰੀ ਆ ਹੁਣ ਯਾਰ, ਵੀਜ਼ੇ ਤੇ ਆ, ਇੱਥੇ ਤਾਂ ਡਿਪੈਂਡ ਹੈ ਕਿ ਨਹੀਂ।
ਇੱਥੇ ਕਿੱਥੇ ਘੁਮਾਇਆ ਨੈਣਾ?
ਤੇ ਬਾਕੀ ਜੇ ਭਾਜੀ ਰਹੀ ਗੱਲ ਵੀਜ਼ੇ ਦੀ, ਵੀਜ਼ਾ ਵੀ ਲੱਗ ਗਿਆ। ਹਾਂ। ਜਦੋਂ ਟੈਚੀ ਟੂਚੀ ਲੈ ਕੇ ਤਾਂ ਤੁਰੇ ਤੇ ਮੁਰਥਲ ਘੇਰ ਲੈਣੇ, ਕਹਿਣਾ ਸਾਲਿਓ ਕਿਹਨਾਂ ਨੂੰ ਤੇ ਕਿੱਥੇ ਲੈ ਕੇ ਚੱਲੇ ਆ, ਹੈਂ? ਸਾਨੂੰ ਵੀ ਖੱਜਲ ਕਰਨਗੇ ਉਹ। ਬਾਕੀ ਗੋਲੇ ਆ ਦੇਖ ਲਓ ਮੇਰਾ ਵੀਰ।
ਹਾਂ।
ਇਹ ਆਪਾਂ ਜਿੱਦਾਂ
ਆਹ ਪੁਲ ਵਾ ਜਿੱਥੇ ਕਹਿੰਦੇ ਫਿਲਮਾਂ ਬਣਦੀਆਂ।
ਆਹੋ।
ਦੇਖਦਾ ਠਕ ਠਕ ਹੁੰਦੀ ਲਾਲੀ ਥੱਲੇ ਨੂੰ। ਇੱਧਰ ਬਹੁਤ ਆਂਟੀਆਂ ਵੀ ਬਹੁਤ ਲਾਈਆਂ ਭਾਜੀ ਉੱਧਰ।
ਮਾਰ ਕੇ ਤੁਰ, ਪਤਾ ਤਾਂ ਲੱਗੇ, ਤੁਸੀਂ ਪਛਾਣ ਤਾਂ ਹੋਵੋਗੇ ਤੁਸੀਂ ਕੌਣ ਆ।
ਹੋਰ ਮਿੱਠਾਪੁਰੋਂ ਆਏ ਆ। ਬਾਕੀ ਇੱਧਰ ਭਾਜੀ ਹੁਣੀ ਟੱਕਰੇ ਜੀ ਸੰਗੋਜਲੇ ਤੋਂ ਆ। ਸਾਰੇ ਭਾਜੀ ਸੰਗੋਜਲੇ ਤੋਂ ਹੀ ਭਾਜੀ? ਧਾਲੀਵਾਲ ਬੇਟ, ਅੱਛਾ ਜੀ। ਪੰਡਾਲ ਬੇਟ ਦੇ ਲਾਗੇ ਜਿਹੜਾ।
ਡੇਵਲ ਦਾ ਰਿਸ਼ਤੇਦਾਰ ਦਿਖਾ ਦਿਓ ਚੰਗੀ ਤਰ੍ਹਾਂ, ਡੇਵਲ ਦਾ।
ਇੱਧਰ ਡੇਵਲ ਭਾਜੀ, ਇੱਧਰ ਭਾਜੀ ਹੁਣੀ ਰਿਸ਼ਤੇਦਾਰ ਮਿਲੇ ਤੁਹਾਡੇ।
ਆਹੋ, ਬਾਕੀ ਵੀਡੀਓ ਚੱਲਦੇ ਹੀ ਰਹਿਣ ਦੇ, ਕਈਆਂ ਦੀਆਂ ਦੀਦੀਆਂ ਵੀ ਕਈਆਂ ਨੂੰ ਦਿਸਣੀਆਂ ਇੱਥੇ ਜਿਹੜੀਆਂ।
ਕੁੱਟ ਵੀ ਬਹੁਤ ਪੈਣੀ।
ਚੋਰੀ ਆਈਆਂ ਹੋਣੀਆਂ, ਚੋਰੀ।
ਦਿਨੇ ਆਉਣਾ ਸੀ ਮੈਂ ਕਹਿੰਦਾ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ ਭਾਜੀ?
ਕਿੱਦਾਂ ਭਾਜੀ? ਸਭ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਜੀ? ਕਿੱਦਾਂ ਭਾਜੀ?
ਮੈਂ ਕਿਹਾ ਵੀਰ ਉਹੀ ਆ।
ਬਹੁਤ ਵਧੀਆ ਭਾਜੀ। ਇੱਥੇ ਠੰਡ ਥੋੜ੍ਹੀ ਜਿਹੀ ਲੱਗਦੀ ਹੈ ਤੇ ਮੈਂ ਟੀ-ਸ਼ਰਟ ਪਤਲੀ ਪਾਇਆ ਆ ਥੱਲੇ, ਉਦਾਂ ਤਾਂ ਵਧੀਆ ਲੱਗਦਾ ਜੀ।
ਆ ਜਾਓ, ਸੇਵਾ ਪਾਣੀ ਕਰੀਏ।
ਸੇਵਾ ਭਾਜੀ, ਹੁਣ ਇੱਧਰ ਮਾੜਾ ਗੇੜਾ ਕੱਢਿਆ ਹੀ ਗਾਂਹ ਨੂੰ। ਉਹ ਕਿੱਥੇ ਕਿੱਥੇ ਜਾਂਦਾ ਜਿੱਦਾਂ ਪੁਲ?
ਇਹ ਉਹ ਥੱਲੇ ਵੀ ਉਤਰ ਸਕਦੇ ਆਪਾਂ।
ਥੱਲੇ ਕਾਹਦੇ ਚ? ਪਾਣੀ ਨਹੀਂ, ਪੌੜੀਆਂ ਪੂੜੀਆਂ ਕਿਤੇ ਛਾਲ ਛੂਲ ਮਾਰ ਕੇ?
ਪਾਣੀ ਚ।
ਨਹੀਂ, ਪੌੜੀਆਂ, ਪੌੜੀਆਂ।
ਪੌੜੀਆਂ।
ਚੱਲ ਜਾਤੀ ਮੇਰਾ ਵੀਰ ਕਰਾਓ ਕੁਛ, ਅਸੀਂ ਆ ਗਏ। ਬੰਦੇ ਮਿਲ ਲਾ ਕਿੰਨੇ ਆ? 2, 4, 6, 8 ਜਣੇ ਆ ਭਾਜੀ।
ਇਹਦਾ ਮਹਿੰਗੇ ਬਹੁਤ ਪੈਣੇ ਭਾਈ, ਤੁਹਾਨੂੰ ਦੱਸਾਂ ਤੁਹਾਨੂੰ ਮੈਂ।
ਇਹ ਤਾਂ ਮੇਰਾ ਵੀਰ ਇਦਾਂ ਆ ਵੀ ਚਾਹੇ ਤਾਂ ਇੰਡੀਆ ਟਿਕਟ ਲੈ ਕੇ ਚਾਹੇ ਜਾਇਆ ਤੇ ਚਾਹੇ ਸਾਨੂੰ ਖਿਲਾ ਦੇ, ਇੱਕ ਬਰਾਬਰ ਹੀ ਪੈਣਾ ਆ।
ਹੋਰ ਤੁਸੀਂ ਕਿੱਥੋਂ ਭਾਜੀ?
ਹਾਂਜੀ।
ਤੁਸੀਂ ਕਿੱਥੋਂ ਜੀ? ਰਈਏ ਤੋਂ, ਠੀਕ ਹੈ, ਠੀਕ ਹੈ। ਇੱਧਰ ਭਾਜੀ ਹੁਣੀ ਵੀ ਨਾਲ ਹੀ ਜੀ?
ਇਹ ਸੁਲਤਾਨਪੁਰ ਤੋਂ।
ਸੁਲਤਾਨਪੁਰ ਲੋਧੀ, ਠੀਕ ਹੈ, ਠੀਕ ਹੈ।
ਕਦੋਂ ਕਦੇ ਆਏ ਆ ਭਾਜੀ?
ਮੈਨੂੰ 5 ਕੁ ਮਹੀਨੇ ਹੋਏ ਆ। ਇੱਧਰ ਹੋ ਗਏ 8 ਕੁ ਸਾਲ।
ਫੇਰ ਰਹਿਣ ਦੇ ਤੂੰ ਖਿਲਾਉਣਾ ਮੇਰਾ ਵੀਰ, ਥੋੜ੍ਹਾ ਟਾਈਮ ਹੀ ਹੋਇਆ।
ਨਹੀਂ, ਕੋਈ ਚੱਕਰ।
ਹਜੇ ਤਾਂ ਤੇਰੇ ਜ਼ਖਮ ਉਹੀ ਅੱਲਾ ਹੋਣਾ ਤੇਰਾ ਇੰਡੀਆ
ਚੱਲੀਏ ਫਿਰ ਉੱਧਰ ਨੂੰ ਚੱਲਦੇ ਹਾਂ ਘੁੰਮਣ। ਚਲੋ ਠੀਕ ਆ ਭਾਜੀ, ਓਕੇ ਜੀ, thank you ਜੀ। ਓਕੇ ਭਾਜੀ। ਚਲੋ ਆ ਜਾਓ।
ਇੱਥੇ ਭਲਵਾਨ ਹੋਵੇ ਤਾਂ ਇੱਦਾਂ ਰੂਲਾ ਬਣਾ ਕੇ ਤਾਂ ਉਹ
ਧੁਰ ਤਾਂ ਹੀ ਰੋਕਣਾ ਧੁਰ ਤੇ। ਪਰ ਇੱਧਰ ਪਤਾ ਨਹੀਂ, ਇੱਧਰ ਇਦਾਂ ਦਾ ਮਿੱਟੀ 'ਚ ਖੁੱਭਿਆ ਹੋਣਾ ਇੱਧਰ ਨੂੰ। ਥੱਲੇ, ਥੱਲੇ ਮਿੱਟੀ ਆ ਹਜੇ ਤਾਂ। ਹਾਂ। ਲਾਲੀ ਓਏ, ਟਿਸ਼ੂ ਹੀ ਆ, ਨਹੀਂ ਤਾਂ ਤੇਰੇ ਜੋਗਾ ਹੋ ਜਾਣਾ ਸੀ ਲਾਲੀ। ਟਿਸ਼ੂ ਹੀ ਆ ਇੱਧਰ, ਮੈਂ ਦੇਖ ਕੇ ਹਟਿਆ, ਨਹੀਂ ਤਾਂ ਤੇਰੇ ਜੋਗਾ ਤਾਂ ਇੱਥੇ ਹੋ ਜਾਣਾ ਸੀ ਇਕੱਠਾ।
ਲਾਲੀ, ਹੁਣ ਚੋਰੀ ਦੀ ਆਦਤ ਤਾਂ ਹਟ ਗਈ ਹੋਣੀ ਜਦੋਂ ਦਾ ਇੱਥੇ ਆਇਆ। ਉਦੋਂ ਤੁਸੀਂ ਦੇਖ ਲਾ, ਉੱਥੇ ਮਾਰਕੀਟ 'ਚ ਪਟਾਕੇ ਚੋਰੀ ਕਰਦੇ ਹੁੰਦੇ ਸੀ ਦੀਵਾਲੀ ਨੂੰ। ਐਤਕੀਂ ਤੂੰ 30,000 ਦੇ ਮੰਗਾਏ, ਮੈਨੂੰ ਪਤਾ। ਐਤਕੀਂ 30,000 ਦੇ ਮੰਗਾਏ, ਮੈਨੂੰ ਪਤਾ।
ਇੱਧਰ ਮਗਰ ਜ਼ਿਆਦਾ ਵਧੀਆ ਮਾਹੌਲ ਭਾਜੀ, ਹੈਂ?
ਦਾਦੇ ਤੂੰ ਬਟੂਆ ਨਾ ਕਿਤੇ ਕੱਢ, ਕੁੱਟ ਬਹੁਤ ਪੈਣੀ, ਕੈਨੇਡਾ ਇਹ। ਇਹ ਇੱਕ ਹੱਥ ਕੜੀਆਂ ਵੀ ਨੀ ਲਾਉਂਦੇ।
ਯਾਰ, ਕੈਮਰੇ ਨੂੰ ਕੀ ਹੋਇਆ? ਕਲੈਰਿਟੀ ਨਹੀਂ ਭਾਜੀ ਫੜਦਾ ਪਿਆ।
ਆ ਵੀ ਇਦਾਂ ਹੀ।
ਲਓ ਜੀ, ਪਹੁੰਚ ਗਏ ਆ ਕੈਨੇਡਾ ਪਲੇਸ ਭਾਜੀ ਕਹਿੰਦੇ ਇਹਨੂੰ। ਤੇ ਬਾਕੀ ਇਤਿਹਾਸ ਸਾਨੂੰ ਭਾਜੀ ਹੁਣੀ ਦੱਸਣਗੇ। ਭਾਜੀ, ਕਿੱਦਾਂ?
ਇਤਿਹਾਸ ਇਦਾਂ ਆ, ਜਿਹੜਾ ਬੰਦਾ ਦੁਖੀ ਆ, ਹਾਂ, ਨਹੀਂ ਕੁਛ ਬਣਦਾ ਜੁੜਦਾ। ਹਾਂ। ਮੁੱਢ ਪਾਣੀ ਆ, ਛਾਲ ਮਾਰਨ ਨੂੰ ਸੌਖਾ ਆ।
ਅੱਛਾ। ਆਹੋ। ਹੋਰ ਤੇ ਬਾਕੀ ਇੱਧਰ ਹੈਗਾ ਜੀ ਕਹਿੰਦੇ ਨਾਰਥ ਵੈਨਕੂਵਰ, ਜਿੱਥੇ ਕਹਿੰਦੇ ਸਿੰਗਰਾਂ ਦੇ ਘਰ ਵਾ। ਆ ਜ਼ੂਮ ਚੈੱਕ ਕਰੋ ਭਾਜੀ, ਜ਼ੂਮ। ਉਹ ਲੈ।
ਆ ਨੀਰੂ ਬਾਜਵਾ ਖੜੀ ਤਾਕੀ ਚ, ਉਹ ਦੇ ਓਏ।
ਉਹ ਵਾਲੀ, ਅੱਛਾ, ਉਹ ਖੜੀ ਆ, ਉਹ ਦੇਖੋ ਤਾਂ। ਇੱਧਰ ਜ਼ੂਮ ਚੈੱਕ ਕਰੋ ਇੱਧਰ।
ਗਿੱਪੀ ਗਰੇਵਾਲ ਟਾਇਲਟ 'ਚ ਨਾ ਬੈਠਾ ਹੋਵੇ, ਜ਼ੂਮ ਰਹਿਣ ਦੇ, ਏਦਾਂ ਦਿਖਾ ਲੈਣਾ।
ਅੱਛਾ, ਲਓ ਜੀ, ਕਰੋ ਚੈੱਕ ਮਾਹੌਲ। ਤੇ ਬਾਕੀ ਓਹੋ, ਜ਼ੂਮ ਆ ਲਓ ਜੀ, ਜ਼ੂਮ ਇੱਕ ਵਾਰੀ ਹੋਰ ਕਰਾ ਦਈਏ। ਇੰਨੀ ਉਮੀਦ ਨਹੀਂ ਸੀ ਸ਼ੇਰਿਆ ਤੇਰੇ ਤੇ।
ਪੈਸੇ ਲੱਗੇ ਪੂਰੇ ਹੋ ਗਏ ਯਾਨੀ ਕਿ ਅੱਜ।
ਜ਼ੂਮ ਨਾ। ਹਾਂ। ਤੇ ਬਾਕੀ ਇੱਧਰ ਜਹਾਜ਼ ਉਤਰਦੇ ਚੜ੍ਹਦੇ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਕਿੱਦਾਂ, ਲੈਣਾ ਤਾਂ ਨਹੀਂ ਝੂਟਾ ਭਾਜੀ ਜਹਾਜ਼ 'ਚ?
ਨਾ, ਆਪਣਾ ਹੀ ਲੈ ਕੇ ਫੇਰ ਝੂਟੇ ਲਿਆ ਕਰਾਂਗੇ ਇਦਾਂ।
ਹਾਂ, ਕਿਸੇ ਦੇ ਜਹਾਜ਼ 'ਚ ਨਹੀਂ ਲੈਣਾ, ਹਨਾ?
ਕਿਸੇ ਦੇ ਖੱਜਲ ਬਹੁਤ ਕਰਦੇ ਆ ਨਾ।
ਬਾਕੀ ਇੱਧਰ ਪਹੁੰਚੇ ਜਸਕਰਨ ਭਾਜੀ, ਸੁੱਖਪੁਰੇ ਵਾਲਾ ਭਾਜੀ ਕਹਿੰਦੇ। ਇਹ ਨਕੋਦਰ ਲਾਗੇ ਭਾਜੀ ਹੁਣਾਂ ਦਾ ਪਿੰਡ ਸੀਗਾ ਆਪਣੇ, ਜਿੱਥੇ ਕਿਹੜਾ ਸੀਗਾ ਭਾਜੀ ਪਿੰਡ? ਬੀਰ ਪਿੰਡ। ਇੱਧਰ ਭਾਜੀ ਹੁਣਾਂ ਦਾ ਗਾਂਧਰਾ।
ਇਹ ਭਾਜੀ ਰਾਤੀਂ ਮੱਛੀ ਜ਼ਿਆਦਾ ਖਾ ਲਈ, ਜੈਕਟ ਤਾਂ ਨਹੀਂ ਪਾਉਂਦਾ।
ਇੱਧਰ ਆਹ ਦੇਖੋ ਜੀ, ਆਹ ਪੈਟਰੋਲ ਪੰਪ ਵਾ ਕਹਿੰਦੇ ਜਹਾਜ਼ਾਂ ਦਾ। ਪੈਟਰੋਲ ਪੰਪ ਹੀ ਆ ਨਾ ਭਾਜੀ?
ਹਾਂਜੀ।
ਲਓ ਜੀ, ਕਰੋ ਚੈੱਕ।
ਆਹੀ ਪਾਣੀ, ਆਹੀ ਪਾਣੀ ਕਿਤੇ ਇੰਡੀਆ ਹੁੰਦਾ, ਭੋਲੇ ਹੁਣਾਂ ਨੇ ਨਹਾ ਨਹਾ ਕੇ ਗੰਦਾ ਕਰ ਦੇਣਾ ਸੀ।
ਆਹ ਖੜੇ ਜਹਾਜ਼।
ਦੇਖ ਲੈ ਕਿੰਨਾ ਸਾਫ਼ ਆ ਪਾਣੀ।
ਹੋਰ।
ਹੈਂ?
ਹੋਰ ਪਾਣੀ ਬਾਹਲਾ ਹੀ ਜ਼ਿਆਦਾ ਆ ਭਾਜੀ। ਆਪਾਂ ਨਾ ਜਾਂ ਸਤਲੁਜ ਪੁਲ ਦੇਖਿਆ ਸੀ, ਜਾਂ ਉੱਥੇ ਨਹਿਰ ਜਿਹੀ ਦੇਖੀ ਸੀ ਬਾਬੇ ਗੁਰਦਿੱਤੇ ਤੇ, ਜਿਹੜੀ ਥੱਲੇ ਆ ਜੀ ਗੁਰਦੁਆਰੇ ਦੇ ਆਨੰਦਪੁਰ ਵਾਲੀ।
ਕੀ ਦੇਖੇ, ਲਲੇਰ ਤਰਦੇ ਹੀ ਦੇਖੇ ਆ, ਇੱਥੇ ਦੇਖ ਤਾਂ ਪੱਧਰਾ ਪਿਆ।
ਲਲੇਰ ਕੀ ਕਹਿੰਦੇ?
ਖੋਪੇ ਜਿਹਨੂੰ ਨਾਰੀਅਲ ਕਹਿੰਦੇ ਹੁੰਦੇ ਆ। ਅੱਛਾ। ਟੋਣੇ ਟੱਪੇ ਹੁੰਦੇ ਹੀ ਦੇਖੇ ਉੱਥੇ।
ਉੱਥੇ ਵੀ ਗਏ ਸੀ, ਉੱਥੇ ਵੀਡੀਓ ਨਹੀਂ ਬਣਾਉਣ ਦਿੰਦੇ, ਇਹ ਵੀ ਵਧੀਆ ਚੀਜ਼ ਸੀਗੀ ਉਦਾਂ। ਪਰ 15 ਮਿੰਟ ਇਹਨਾਂ ਨੇ ਉਹ ਜਿੱਦਾਂ ਕਹਿੰਦੇ ਮੂਹਰੇ ਆਪਣੇ ਦਿਖਾਇਆ ਜਿੱਦਾਂ ਦੇਸ਼ ਦਾ ਪੁਰਾਣਾ ਇਤਿਹਾਸ। ਕਰੋ ਚੈੱਕ ਜੀ, ਪੰਜਾਬੀ ਘੱਟ ਹੀ ਆ ਨਾ ਇੱਧਰ ਭਾਜੀ।
ਉਹ ਖੜ੍ਹੇ, ਲੱਗੀਆਂ ਬੱਕੀਆਂ ਸਾਈਡ ਤੇ ਉਧਰ ਭਾਜੀ।
ਲੱਗੀਆਂ, ਲੱਗੀਆਂ।
ਕਿੰਨੀਆਂ ਕੁ?
ਜੈਕਟ ਜੂਕਟ ਲੈ ਲਾ, ਹੋਰ ਨਾ ਮੁੜ ਕੇ ਤੇਰੀਆਂ ਤਲੀਆਂ ਝੱਸਣੀਆਂ ਪਵੇ।
ਕਰੋ ਚੈੱਕ ਜੀ। ਇਹ ਘੱਟ ਸਵਾਰੀਆਂ ਵਾਲੇ ਆ ਜਾਂ ਜ਼ਿਆਦਾ ਆ ਭਾਜੀ?
5-10।
ਅੱਛਾ।
ਇੱਧਰ ਵੇਪ ਪੀਣ ਡਿਆ, ਪੁੱਛ ਇਹਨੂੰ ਪਲੀਜ਼ ਬੰਨ ਸੁੱਟ।
ਬੰਦੇ ਦਾ ਜੀ ਇਹ ਸਿਸਟਮ ਵਧੀਆ ਭਾਜੀ, ਸਾਰਿਆਂ ਦਾ ਟੇਸਟ ਦੇਖਣਾ ਪਹਿਲਾਂ ਤਾਂ ਇਹਦਾ ਦੇਖਦੇ ਆ। ਬਸ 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 ਬਸ। ਇਹ ਕਿਹੜਾ ਸਟ੍ਰਾਬੇਰੀ ਕੋਕ ਆ ਜਾਂ ਉਹਦੀ?
ਹਾਂ ਹਾਂ।
ਓਏ ਹੋਏ, ਇਹਨਾਂ ਤਾਂ ਮੇਲੇ ਤੇ ਵਧੀਆ ਹੁੰਦਾ ਜਿਹੜਾ ਲਾਇਆ ਹੁੰਦਾ ਉਹਨਾਂ ਨੇ 10 ਰੁਪਏ ਗਲਾਸ।
ਸਹੀ ਨਹੀਂ?
ਨਹੀਂ।
ਚੱਲ ਅਗਲਾ।
ਮੇਲੇ ਤੇ ਤਾਂ 10ਾਂ ਦਾ, ਇੱਥੇ ਤੂੰ ਫ੍ਰੀ ਪੀਣਾ ਇਹ। ਪੀ ਲਾ ਮਾਮਾ।
ਨਹੀਂ, ਕੋਕ ਭਾਜੀ ਲੈ ਲੈਂਦੇ, ਮੈਂ ਤਾਂ ਕਹਿੰਦਾ ਉਧਰ ਨੂੰ ਪਾ ਦਿਓ, ਡਾਈਟ ਤਾਂ ਰਹਿਣ ਦਿਓ ਨਾਰਮਲੀ। ਵਾਓ, ਨਹੀਂ ਨਹੀਂ, ਆਹ ਤਾਂ ਕੰਮ ਕਰਨਾ ਹੀ ਨਹੀਂ ਸੀ ਭਾਜੀ, ਸੁੱਟ ਦਿਓ ਇਹ ਤਾਂ। ਇਹ ਰਹਿਣ ਦਿਓ ਬਸ, ਉਧਰ ਉਧਰ ਕੋਕ। ਲਓ ਜੀ, ਕਿੱਦਾਂ ਭਾਜੀ? ਕੀ ਆਵੇ?
ਜੋ ਮਰਜ਼ੀ ਆਉਣ ਦਿਓ।
ਹੈਂ? ਕੀ ਆਵੇ?
ਇਹ ਚ ਭਾਜੀ ਕੀ ਪਾਇਆ?
ਇਹ ਚ ਆ ਨੈਸਟਾ ਕੌਫੀ।
ਇੱਧਰ ਭਾਈ ਆਈਸ ਟੀ ਆ, ਟੇਸਟ ਕਰਕੇ ਦੇਖ ਲਾ।
ਆ ਦੇ ਤਾਂ ਸਹੀ, ਮਾੜਾ ਜਿਹਾ ਪੈਪ ਜਿਹਾ ਤਾਂ ਫੜਾ ਇੱਕ। ਇਹ ਮੈਂ ਜੋ ਸੂਟਾਂ, ਸਤਿ ਸ੍ਰੀ ਅਕਾਲ, ਕਿੱਦਾਂ ਭਾਜੀ? ਪਹਿਲਾਂ
ਕਿੱਦਾਂ ਭਾਜੀ?
ਕੀ ਹਾਲ ਚਾਲ
ਪੈਸੇ ਵੀ ਦੇ ਦਿੱਤੇ ਯਾਰ।
ਕਿੱਦਾਂ ਭਾਜੀ?
ਕੋਈ ਨਹੀਂ, ਹੁਣ ਦੁਬਾਰੇ ਕਰਦੇ ਆ।
ਕਿੱਦਾਂ ਜੀ? ਹੋਰ ਸੈੱਟ ਆ ਜੀ?
ਆਪਾਂ ਕਿਹੜਾ ਚੱਲੇ ਆ ਕਿਤੇ, ਕੀ ਹਾਲ ਹੈ ਬਾਈ?
ਹਾਂ ਵਧੀਆ, ਤੁਸੀਂ ਸੁਣਾਓ ਕਿੱਦਾਂ ਜੀ?
ਹਿੰਦੀ ਹੋਰਾਂ ਦਾ ਕੰਮ ਕੀ ਕਰਤਾ ਗੱਲ।
ਭਾਜੀ ਕਹਿੰਦੇ ਹਿੰਦੀ ਨੂੰ ਅੱਜ ਲੈਂਦੇ ਆ ਦੁਬਾਰਾ ਲਾਈਵ। ਨਹੀਂ ਨਹੀਂ।
ਖੰਭ ਦੇ ਇੱਥੇ ਕਿੱਥੇ ਲਵਾਇਆ ਮਗਰ ਤੇਰੇ ਕੰਨ 'ਚ ਵੜ ਜਾਣਾ ਇਹਦੇ ਮੁੜ ਕੇ।
ਹੋਰ ਸੈੱਟ ਆ ਭਾਜੀ, ਠੀਕ ਠਾਕ ਜੀ?
ਵਧੀਆ, ਪੂਰਾ ਵਧੀਆ, ਤੁਸੀਂ ਦੱਸੋ ਜੀ।
ਚਲੋ ਵਧੀਆ ਚਾਹੀਦਾ ਜੀ। ਹੋਰ ਕੀ ਸੇਵਾ ਕਰੀਏ ਭਾਜੀ?
ਆਹ ਤਾਂ ਭਰਾ ਐਂ ਹੋ ਗਿਆ ਸੀ ਪਰਸੋਂ ਚੌਥੇ, ਮੈਂ ਕਿਤੇ ਬਾਈ ਮੁੜ ਚੱਲਿਆ ਦੁਬਾਰੇ ਏਅਰਪੋਰਟ ਦੀ ਪਾਤੀ ਸੀ।
ਨਹੀਂ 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 ਨਹੀਂ।
ਹੁਣ ਕਿੱਥੇ ਮੁੜਦੇ ਬਾਈ?
ਤੇ ਪਹੁੰਚ ਗਏ ਭਾਜੀ ਹੁਣੀ, ਕਹਿੰਦੇ ਦੁਬਾਰਾ ਦੱਸਣ ਦੀ ਤਾਂ ਲੋੜ ਨਹੀਂ ਭਾਜੀ।
ਇੱਥੇ ਹੀ ਮੈਂ
ਮੇਰੇ ਖਿਆਲ ਨਾਲ ਖਰੇ ਸਾਂਝ ਪਾਉਣੀ ਪੈ ਜਾਣੀ ਟਿਮ ਹਾਰਟਨ ਵਾਲਿਆਂ ਨਾਲ ਖਰੇ।
ਸਹੀ ਗੱਲ ਆ। ਇਹਨਾਂ ਨੂੰ ਕਹਿਣਾ ਅਸੀਂ ਉਦਾਂ ਹੀ ਅੰਦਰ ਆਇਆ ਕਰਾਂਗੇ, ਸਾਡਾ ਕਮਿਸ਼ਨ ਰੱਖੋ, ਕੌਫੀ ਪੀਣੀ ਨਹੀਂ।
ਹਾਂ।
ਬੰਦੇ ਬਾਹਲੇ ਟਿਮ ਵੱਲ ਨੂੰ ਹੀ ਖਿੱਚਦੇ ਆ, ਪਰ ਏਦਾਂ ਗੈਸ ਵੀ ਬਹੁਤ ਬਣਦੀ ਆ, ਟਿਮ ਪੀ ਕੇ ਤਾਂ ਪਟਾਕੇ ਵੀ ਬਹੁਤ ਪੈਂਦੇ ਆ।
ਫਰੈਂਚ।
ਇੱਧਰ ਭਾਜੀ ਹੁਣਾਂ ਨੂੰ ਕਹਿੰਦੇ ਇੱਕ ਬੁੜ੍ਹਾ ਮਿਲਿਆ 62 ਸਾਲ ਦਾ ਕਹਿੰਦਾ।
ਘੱਟੋ ਘੱਟ ਕਹਿੰਦੇ 62 ਸਾਲ ਦਾ ਹੋਊਗਾ। ਮੈਂ ਕਿਹਾ ਤੂੰ ਉੱਪਰਲੇ 2 ਸਾਲ ਕਾਹਤੇ ਰੱਖੇ, 60 ਦਾ ਕਹਿੰਦੇ।
ਹੋਰ।
ਵੀ ਤੂੰ ਕਿਹੜਾ ਉਹਦਾ ਡੇਟ ਆਫ ਬਰਥ ਜਾਂ ਪਾਸਪੋਰਟ ਫੜ ਕੇ ਦੇਖਿਆ ਸੀ? ਤੇ ਉੱਪਰ ਦਿਨ ਦੁਨ ਦੱਸਣੇ ਕੋਈ ਵੱਧ ਘੱਟ।
ਹੋਰ ਕਦੋਂ ਦਾ ਜਨਮ?
60 ਸਾਲਾਂ ਦੇ ਉੱਤੇ ਜੇ ਕੋਈ ਦਿਨ ਦੁਨ ਹੁਣ ਤਾਂ
40 ਦਿਨ ਉੱਪਰ ਭਾਜੀ।
ਸਹੀ ਆ।
ਤੇ ਕਿੰਨੇ ਘੰਟੇ?
ਤੇ ਉਹਦੇ ਬੁੜ੍ਹੇ ਦਾ ਭਾਰ ਕਿੰਨਾ ਸੀ?
ਲਓ ਜੀ, ਭਾਜੀ ਹੁਣੀ ਪਹੁੰਚੇ ਆ ਦੇਸ ਪੰਜਾਬ, ਕੈਮਰਿਆਂ 'ਚ ਦੇਖੀ ਜਾਂਦੇ ਆ ਇੱਧਰ। ਕਿੱਦਾਂ ਭਾਜੀ, ਕੀ ਸਿੱਖਿਆ ਕੁਝ ਬਣਾਉਣਾ?
ਬਣਾਉਣਾ ਤਾਂ ਕੁਛ ਨਹੀਂ ਆਉਣਾ, ਯਾਨੀ ਕਿ ਏਦਾਂ ਜਦੋਂ ਉਹ ਰੋਟੀ ਪਾਣੀ ਖਾ ਕੇ ਤੁਰ ਜਾਂਦੇ ਆ, ਹਾਂ। ਮਗਰੋਂ ਟੇਬਲ ਚੱਕ ਕੇ, ਭਾਂਡੇ ਚੱਕ ਕੇ, ਟੇਬਲ ਸਾਫ਼ ਕਰਕੇ ਦਬਾ ਦਬ ਜਾ ਕੇ ਅੰਦਰ ਭਾਂਡੇ ਧੋ ਸਕਦੇ ਆ।
ਇੱਕ ਕੰਮ ਆਉਂਦਾ ਹੈ ਨਾ ਜੀ।
ਜਾਂ ਮੈਂ
ਲੱਗਦੇ ਸੋਹਣੇ ਭਾਜੀ ਜਹਾਜ਼ 'ਚ ਜਾਂਦੇ ਹੁਣ ਜਾਂ ਨਹੀਂ ਹਜੇ ਵੀ?
ਉਹਨੂੰ ਰੋੜਾ ਨਹੀਂ ਪਹੁੰਚਣਾ, ਨਹੀਂ ਤਾਂ ਮੈਂ ਇੱਥੇ ਹੀ ਸੈਟਲ ਹੋਵਾਂ।
ਕਿੱਦਾਂ ਭਾਜੀ?
ਵਧੀਆ ਵਧੀਆ।
ਇੱਧਰ ਆ ਗਏ ਕਹਿੰਦੇ ਗੋਭੀ ਵਾਲੇ।
ਦਿਖਾਲ ਯਾਰ, ਭੁੱਲਰਾਂ ਤੋਂ ਆ, ਮਾੜਾ ਜਿਹਾ ਭਾਜੀ ਨੂੰ ਦਿਖਾਲ ਯਾਰ।
ਨਹੀਂ, ਨਹੀਂ, ਹਾਂਜੀ, ਹਾਂਜੀ।
ਇਹਦੇ ਨਿਆਣੇ ਦੇਖਦੇ ਵੀਡੀਓ।
ਅੱਛਾ।
ਮਾੜਾ ਜਿਹਾ ਦਿਖਾਲ।
ਇੱਧਰ ਭਾਜੀ ਹੁਣੀ ਵੀ ਪਹੁੰਚੇ ਆ। ਆ ਜਾਓ ਭਾਜੀ, ਚੱਕੋ ਜੀ ਪਕੌੜੇ।
ਲੈ ਲਾ ਮੇਰਾ ਵੀਰ ਇੱਕ ਪੀਸ, ਦੋਵੇਂ ਨੇ ਆ ਕੇ ਸਾਡੇ ਦੇ ਯਾਰ।
ਕੀ ਕਹਿੰਦੇ?
ਮੈਂ ਕਿਹਾ ਵੱਡੇ ਪੀਸ ਚੱਕੀ, ਉਹਨਾਂ ਚ ਕਰਿਆਟੇ ਕੱਚੀ ਆ ਥੋੜ੍ਹੀ ਜਿਹੀ।
ਭਾਜੀ ਚੱਲ ਚੱਲ, ਉਦੋਂ ਤਾਂ ਕਹਿੰਦਾ ਸੀ ਚਟਨੀ ਹਰੀ ਵੀ ਪਾਓ। ਭਾਜੀ, ਆਹ ਜੂਸ ਦੇ ਪੈਸੇ ਕਿੰਨੇ, ਮੈਂ ਉਹ ਦੇ ਦਿੰਦਾ। ਹਾਂ, ਨਹੀਂ ਹੁਣ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫ਼ਤੇ 'ਚ ਦੋ ਕੁ ਹੀ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।